ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਮਿੱਠੀਆਂ ਸੇਵੀਆਂ। ਸੇਵੀਆਂ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੀਆਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ। ਤੇ ਚਲੋ ਫਿਰ ਮਿੱਠੀਆਂ ਸੇਵੀਆਂ ਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾਂ ਇੱਥੇ ਕੜਾਈ ਦੇ ਵਿੱਚ ਮੈਂ ਦੋ ਚਮਚ ਦੇਸੀ ਘਿਓ ਲੈ ਰਹੀ ਹਾਂ। ਦੇਖੋ, ਇਹ ਥੋੜਾ ਜਿਹਾ ਜੰਮਿਆ ਹੋਇਆ ਦੇਸੀ ਘਿਓ ਹੈਗਾ। ਜੇ ਤੁਸੀਂ ਮੈਲਟ ਕੀਤਾ ਦੇਸੀ ਘਿਓ ਪਾਣਾ ਤਾਂ ਤਕਰੀਬਨ ਇੱਥੇ ਚਾਰ ਤੋਂ ਪੰਜ ਚਮਚ ਪਾ ਲੈਣਾ। ਤੇ ਹੁਣ ਜਿਵੇਂ ਹੀ ਇਹ ਘਿਓ ਮੈਲਟ ਹੋਏਗਾ ਤੇ ਇਸ ਦੇ ਵਿੱਚ ਮੈਂ ਇੱਕ ਬਾਉਲ ਭਰ ਕੇ ਸੇਵੀਆਂ ਦਾ ਪਾਵਾਂਗੀ। ਇਹ ਸੇਵੀਆਂ ਜਿਹੜੀਆਂ ਹੈਗੀਆਂ ਨੇ ਰੋਸਟ ਨਹੀਂ ਕੀਤੀਆਂ ਹੋਈਆਂ, ਇਸ ਲਈ ਇਸ ਨੂੰ ਰੋਸਟ ਕਰਾਂਗੇ। ਤੇ ਇਸੇ ਬਾਉਲ ਦੇ ਨਾਪ ਦੇ ਹਿਸਾਬ ਦੇ ਨਾਲ ਬਾਕੀ ਦਾ ਸਮਾਨ ਵੀ ਆਪਾਂ ਲਵਾਂਗੇ। ਤੇ ਲੋ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਸ ਨੂੰ ਰੋਸਟ ਕਰਨਾ ਹੈ, ਫਲੇਮ ਨੂੰ ਬਿਲਕੁਲ ਵੀ ਹਾਈ ਨਹੀਂ ਕਰਨਾ। ਇਹਨਾਂ ਦਾ ਕਲਰ ਚੇਂਜ ਹੋਣ ਤੱਕ ਇਸ ਨੂੰ ਲਗਾਤਾਰ ਇਸੇ ਤਰੀਕੇ ਦੇ ਨਾਲ ਹੀ ਹਿਲਾਉਂਦੇ ਹੋਏ ਆਪਾਂ ਰੋਸਟ ਕਰ ਲੈਣਾ। ਤੇ ਸੇਵੀਆਂ ਜਿਹੜੀਆਂ ਹੈਗੀਆਂ ਨੇ, ਇਹਨਾਂ ਨੂੰ ਭੁੰਨਣ ਲੱਗੇ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਇੱਥੇ ਦੇਖੋ, ਜਿਵੇਂ ਜਿਵੇਂ ਮੈਂ ਇਹਨਾਂ ਨੂੰ ਹਿਲਾਉਂਦੀ ਜਾ ਰਹੀ ਹਾਂ ਤਾਂ ਇਹਨਾਂ ਦਾ ਕਲਰ ਜਿਹੜਾ ਹੈਗਾ ਹੌਲੀ ਹੌਲੀ ਚੇਂਜ ਹੋਣਾ ਸ਼ੁਰੂ ਹੋ ਗਿਆ ਹੋਇਆ। ਤੇ ਸੇਵੀਆਂ ਜਿਹੜੀਆਂ ਹੈਗੀਆਂ ਨੇ ਦੇਸੀ ਘਿਓ ਦੇ ਵਿੱਚ ਹੀ ਸਵਾਦ ਲੱਗਦੀਆਂ ਨੇ, ਤੇ ਇਸੇ ਲਈ ਮੈਂ ਇੱਥੇ ਦੇਸੀ ਘਿਓ ਦਾ ਹੀ ਇਸਤੇਮਾਲ ਕੀਤਾ। ਤੇ ਤੁਸੀਂ ਦੇਖੋ, ਥੋੜੀ ਦੇਰ ਬਾਅਦ ਹੀ ਸੇਵੀਆਂ ਦਾ ਜਿਹੜਾ ਕਲਰ ਹੈਗਾ ਇਹ ਚੇਂਜ ਹੋ ਚੁੱਕਾ ਹੋਇਆ। ਤੁਸੀਂ ਚਾਹੋ ਤਾਂ ਰੋਸਟ ਕੀਤੀਆਂ ਹੋਈਆਂ ਸੇਵੀਆਂ ਵੀ ਲੈ ਸਕਦੇ ਹੋ ਇੱਥੇ। ਤੇ ਸੇਵੀਆਂ ਦਾ ਕਲਰ ਚੇਂਜ ਹੋ ਚੁੱਕਾ ਹੋਇਆ। ਹੁਣ ਉਸੇ ਬਾਉਲ ਦੇ ਹਿਸਾਬ ਦੇ ਨਾਲ ਮੈਂ ਇੱਥੇ ਪੌਣੇ ਦੋ ਬਾਉਲ ਭਰ ਕੇ ਪਾਣੀ ਦੇ ਪਾਵਾਂਗੀ, ਮਤਲਬ ਕਿ ਦੋ ਬਾਉਲ ਤੋਂ ਥੋੜਾ ਜਿਹਾ ਘੱਟ, ਪੌਣੇ ਦੋ ਆਪਾਂ ਪਾ ਲਈਏ ਇੱਥੇ ਕੁਆਂਟੀਟੀ ਇਹਦੀ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇ ਇੱਕ ਡੇਢ ਮਿੰਟ ਤੱਕ ਇਸ ਨੂੰ ਇਸੇ ਤਰੀਕੇ ਦੇ ਨਾਲ ਹੀ ਪੱਕਣ ਦੇਵਾਂਗੇ। ਤੇ ਮੈਨੂੰ ਤਕਰੀਬਨ ਇੱਥੇ ਇਸ ਨੂੰ ਪਕਾਉਂਦੇ ਹੋਏ ਇੱਕ ਤੋਂ ਡੇਢ ਮਿੰਟ ਹੋ ਗਿਆ ਹੋਇਆ। ਫਲੇਮ ਆਪਾਂ ਮੀਡੀਅਮ ਹੀ ਰੱਖੀ ਹੋਈ ਹੈ ਇੱਥੇ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੋ ਹਰੀਆਂ ਇਲਾਇਚੀਆਂ, ਦਰਦਰੀਆਂ ਜੀਆਂ ਮੈਂ ਇਹਨਾਂ ਨੂੰ ਕੁੱਟ ਲਿੱਤਾ ਹੈ। ਤੇ ਦੋ ਹਰੀਆਂ ਇਲਾਇਚੀਆਂ ਪਾਉਣ ਤੋਂ ਬਾਅਦ ਉਸੇ ਬਾਉਲ ਦੇ ਹਿਸਾਬ ਨਾਲ ਮੈਂ ਪੌਣੀ ਪੌਣਾ ਬਾਉਲ ਜਿਹੜਾ ਹੈਗਾ ਇੱਥੇ ਚੀਨੀ ਵੀ ਪਾ ਲਿੱਤੀ ਹੈ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਚੰਗੀ ਤਰ੍ਹਾਂ ਦੇਖੋ ਇੱਥੇ ਮੈਂ ਮਿਕਸ ਕਰ ਦਿੱਤਾ। ਸੇਵੀਆਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਸਮਾਨ ਨਹੀਂ ਪੈਂਦਾ, ਫਿਰ ਵੀ ਦੇਖੋ ਇਹ ਸੇਵੀਆਂ ਜਿਹੜੀਆਂ ਹੈਗੀਆਂ ਨੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਤੇ ਹੁਣ ਇਸ ਨੂੰ ਢੱਕ ਕੇ ਆਪਾਂ ਸੱਤ ਤੋਂ ਅੱਠ ਮਿੰਟ ਤੱਕ ਲੋ ਮੀਡੀਅਮ ਫਲੇਮ ਦੇ ਉੱਪਰ ਪੱਕਣ ਦੇਵਾਂਗੇ। ਥੋੜਾ ਜਿਹਾ ਢੱਕਣ ਦੇਖੋ ਇੱਥੇ ਮੈਂ ਲੂਜ਼ ਹੀ ਛੱਡਿਆ, ਪੂਰਾ ਨਹੀਂ ਢੱਕਿਆ ਇਸ ਨੂੰ। ਤਕਰੀਬਨ ਮੈਨੂੰ ਸੱਤ ਅੱਠ ਮਿੰਟ ਹੋ ਗਏ ਹੋਏ ਨੇ ਇਸ ਨੂੰ ਪਕਾਉਂਦੇ ਹੋਏ। ਤੇ ਤੁਸੀਂ ਦੇਖੋ ਸੇਵੀਆਂ ਦੇ ਵਿੱਚੋਂ ਪਾਣੀ ਜਿਹੜਾ ਹੈਗਾ ਕਾਫੀ ਜ਼ਿਆਦਾ ਸੁੱਕ ਚੁੱਕਾ ਹੋਇਆ। ਬਾਕੀ ਦਾ ਜਿਹੜਾ ਪਾਣੀ ਹੈਗਾ ਉਹਨੂੰ ਆਪਾਂ ਬਿਨਾਂ ਢੱਕਣ ਤੋਂ ਹੀ ਸੁਕਾਉਣਾ ਹੈ। ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਮੀਡੀਅਮ ਫਲੇਮ ਦੇ ਉੱਪਰ ਹੀ ਪਾਣੀ ਨੂੰ ਜਿਹੜਾ ਹੈਗਾ ਚੰਗੀ ਤਰ੍ਹਾਂ ਆਪਾਂ ਸੁਕਾ ਲੈਣਾ ਹੈ।
ਤੇ ਦੇਖੋ ਤੁਸੀਂ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ, ਸਿਰਫ ਤਿੰਨ ਕੁ ਮਿੰਟ ਹੀ ਲੱਗੇ ਨੇ। ਜਿਹੜਾ ਬਾਕੀ ਦਾ ਪਾਣੀ ਹੈਗਾ ਉਹ ਵੀ ਸੁੱਕ ਚੁੱਕਾ ਹੋਇਆ ਚੰਗੀ ਤਰ੍ਹਾਂ। ਸੇਵੀਆਂ ਹੁਣੇ ਹੀ ਦੇਖਣ ਦੇ ਵਿੱਚ ਕਿੰਨੀਆਂ ਜ਼ਿਆਦਾ ਵਧੀਆ ਲੱਗ ਰਹੀਆਂ ਨੇ, ਇਹ ਓਨੀਆਂ ਹੀ ਜ਼ਿਆਦਾ ਖਾਣ ਦੇ ਵਿੱਚ ਵੀ ਸਵਾਦ ਬਣੀਆਂ ਨੇ। ਹੁਣ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਪਾਵਾਂਗੇ। ਮੈਂ ਡਰਾਈ ਫਰੂਟ ਦੇ ਵਿੱਚ ਇਸ ਦੇ ਵਿੱਚ ਬਦਾਮ ਪਾਏ ਨੇ ਦਰਦਰੇ ਜਿਹੇ ਪੀਸ ਕੇ। ਤੁਸੀਂ ਚਾਹੋ ਤਾਂ ਇੱਥੇ ਕਾਜੂ, ਸੋਗੀ ਜਾਂ ਫਿਰ ਨਾਰੀਅਲ ਵੀ ਕੱਟ ਕੇ ਪਾ ਸਕਦੇ ਹੋ, ਤੇ ਮੈਂ ਸਿਰਫ ਇਸ ਦੇ ਵਿੱਚ ਬਦਾਮ ਹੀ ਪਾਏ ਨੇ। ਫਿਰ ਵੀ ਇਹ ਜਿਹੜੀਆਂ ਸੇਵੀਆਂ ਹੈਗੀਆਂ ਨੇ ਬਹੁਤ ਜ਼ਿਆਦਾ ਟੇਸਟੀ ਬਣਨਗੀਆਂ। ਤੇ ਤੁਸੀਂ ਦੇਖੋ, ਪਾਣੀ ਸੁੱਕ ਚੁੱਕਾ ਹੈ, ਸੇਵੀਆਂ ਤਿਆਰ ਹੋ ਚੁੱਕੀਆਂ ਨੇ, ਬਹੁਤ ਹੀ ਖਿਲੀਆਂ ਖਿਲੀਆਂ ਜਿਹੜੀਆਂ ਸੇਵੀਆਂ ਹੈਗੀਆਂ ਨੇ ਬਣ ਚੁੱਕੀਆਂ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਇੱਥੇ ਮੈਂ ਬੰਦ ਕਰ ਦਿੱਤਾ ਤੇ ਦੋ ਕੁ ਮਿੰਟ ਲਈ ਇਸ ਨੂੰ ਢੱਕ ਦਵਾਂਗੇ ਤਾਂ ਜੋ ਜਿਹੜੀਆਂ ਸੇਵੀਆਂ ਹੈਗੀਆਂ ਨੇ ਚੰਗੀ ਤਰ੍ਹਾਂ ਸੈੱਟ ਹੋ ਜਾਣ। ਤੇ ਦੋ ਮਿੰਟ ਹੋ ਗਏ ਹੋਏ ਨੇ ਇਸ ਨੂੰ ਢੱਕੇ ਹੋਏ, ਤੇ ਦੇਖੋ ਸੇਵੀਆਂ ਚੰਗੀ ਤਰ੍ਹਾਂ ਸੈੱਟ ਹੋ ਗਈਆਂ ਹੋਈਆਂ ਨੇ। ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਜਿਹੜੀਆਂ ਸੇਵੀਆਂ ਹੈਗੀਆਂ ਨੇ ਇੱਥੇ ਬਣ ਚੁੱਕੀਆਂ ਹੋਈਆਂ ਨੇ, ਤੇ ਹੁਣ ਇਹ ਸੇਵੀਆਂ ਸਰਵ ਹੋਣ ਦੇ ਲਈ ਰੈਡੀ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਤੇ ਚਲੋ ਹੁਣ ਸੇਵੀਆਂ ਨੂੰ ਸਰਵ ਕਰਦੇ ਹਾਂ, ਤੇ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।